ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਸੋ ਭੈਣ ਦੇ ਕਮੈਂਟ ਆਏ ਸੀ, ਸੰਦੀਪ ਭੈਣ ਦੇ, ਪੁੱਛਣ ਦੇ ਸੀ ਕਿ ਦੀਦੀ, ਤੁਹਾਡੀ ਬਿਊਟੀ ਦਾ ਰਾਜ਼ ਦੱਸੋ। ਸੋ ਭੈਣੇ, ਬਿਊਟੀ ਦਾ ਰਾਜ਼ ਆਹੀ ਆ ਕਿ ਆਪਾਂ ਹਮੇਸ਼ਾ ਆਪਣੇ ਚਿਹਰੇ ਦਾ ਧਿਆਨ ਰੱਖਦੇ ਹਾਂ। ਤੁਸੀਂ ਵੀ ਇਸ ਤਰ੍ਹਾਂ ਆਪਣੇ ਚਿਹਰੇ ਦਾ ਧਿਆਨ ਰੱਖਿਆ ਕਰੋ। ਜਿਸ ਤਰ੍ਹਾਂ ਜਿਸ ਤਰ੍ਹਾਂ ਆਪਣੀ ਉਮਰ ਜਿਹੜੀ ਆ ਵੱਧਦੀ ਜਾਂਦੀ ਆ, ਉਸ ਤਰ੍ਹਾਂ ਉਸ ਤਰ੍ਹਾਂ ਸਾਨੂੰ ਆਪਣੇ ਚਿਹਰੇ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਵਾ, ਕਿਉਂਕਿ ਫਿਰ ਆ ਵੱਧਦੀ ਉਮਰ ਦੇ ਨਾਲ ਜਿਹੜਾ ਚਿਹਰਾ ਵਾ ਸਾਡਾ, ਉਹ ਇੱਕਦਮ ਢਿਲਕਣ ਡਹਿ ਪੈਂਦਾ ਵਾ। ਬਹੁਤ ਤਰ੍ਹਾਂ ਦੀਆਂ ਜਿਹੜੀਆਂ ਉਹ 'ਚ ਦਿੱਕਤਾਂ ਆਉਂਦੀਆਂ ਵਾ ਤੇ ਆਪਾਂ ਕਿਸ ਤਰ੍ਹਾਂ ਆਪਣੇ ਫੇਸ ਨੂੰ ਆਪਣੇ ਮੁਤਾਬਕ ਰੱਖ ਸਕੀਏ, ਆਪਾਂ ਤੁਹਾਨੂੰ ਹਮੇਸ਼ਾ ਵੀਡੀਓ 'ਚ ਦੱਸਦੇ ਹਾਂ। ਕਿਸ ਤਰ੍ਹਾਂ ਆਪਣੀ ਸਕਿਨ ਤੇ ਕਿਸੇ ਤਰ੍ਹਾਂ ਦੀਆਂ ਜਿਸ ਤਰ੍ਹਾਂ ਝੁਰੜੀਆਂ ਨਾ ਪੈਣ, ਸਕਿਨ ਹਮੇਸ਼ਾ ਸਾਡੀ ਟਾਈਟ ਰਵੇ, ਸੋਹਣੀ ਸਾਫ਼ ਰਵੇ, ਹੈ ਨਾ, ਗਲੋ ਵੀ ਕਰੇ, ਚਮਕ ਵੀ ਰਵੇ ਚਿਹਰੇ ਤੇ ਪੂਰੀ ਜਿਹੜੀ, ਤਾਂ ਕਿ ਸਾਡਾ ਚਿਹਰਾ ਜਿਹੜਾ ਵਾ ਪੂਰਾ ਸੋਹਣਾ ਲੱਗੇ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰੀ ਆਪਣੀ ਵੀਡੀਓ 'ਚ ਬੋਲਦੀ ਹਾਂ ਕਿ ਚਿਹਰਾ ਸਾਡੀ ਪਹਿਚਾਣ ਹੁੰਦੀ ਆ ਤੇ ਆਪਾਂ ਪਹਿਚਾਣ ਨੂੰ ਕਿਸ ਤਰ੍ਹਾਂ ਆਪਣੀ ਨੂੰ ਬਰਕਰਾਰ ਰੱਖਣਾ। ਤੇ ਅੱਜ ਜਿਹੜਾ ਮੈਂ ਫੇਸ ਪੈਕ ਬਣਾਉਣ ਵਾਲੀ ਹਾਂ, ਉਸ ਦੇ ਲਈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ, ਮੈਂ ਲਿਆ ਵਾ ਗਾਜਰ ਤੇ ਖੀਰੇ ਦਾ ਰਸ। ਤੇ ਗਾਜਰ ਖੀਰੇ ਦਾ ਜਿਹੜਾ ਰਸ ਆ, ਉਹਨੂੰ ਆਪਾਂ ਪੂਰਾ ਗਾਜਰ ਖੀਰੇ ਦਾ ਰਸ ਨਹੀਂ ਕੱਢਿਆ। ਆਪਾਂ ਉਹਦੇ ਜਿਹੜੇ ਗਾਜਰ ਖੀਰੇ ਨੂੰ ਧੋ ਲਿਆ ਚੰਗੀ ਤਰ੍ਹਾਂ। ਧੋਣ ਤੋਂ ਬਾਅਦ ਆਪਾਂ ਉਹਨੂੰ ਛਿੱਲ ਲਿਆ। ਛਿੱਲਣ ਤੋਂ ਬਾਅਦ ਆਪਾਂ ਜਿਹੜੇ ਉਹਨਾਂ ਦੇ ਛਿਲਕੇ ਸੀ, ਉਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਉਹਦਾ ਰਸ ਕੱਢਿਆ ਵਾ, ਕਿਉਂਕਿ ਆਪਾਂ ਹਮੇਸ਼ਾ ਜਿਹੜੇ ਛਿਲਕੇ ਹੁੰਦੇ ਆ, ਉਹਨਾਂ ਨੂੰ ਵੇਸਟ ਸਮਝ ਕੇ ਸੁੱਟ ਦਿੰਦੇ ਆ, ਜਦੋਂ ਕਿ ਛਿਲਕੇ ਜਿਹੜੇ ਹੁੰਦੇ ਆ, ਉਹ ਬਹੁਤ ਕੰਮ ਦੀ ਚੀਜ਼ ਹੁੰਦੀ ਆ। ਸਭ ਤੋਂ ਜ਼ਿਆਦਾ ਜਿਹੜੇ ਵਿਟਾਮਿਨ ਉਹਨਾਂ 'ਚ ਹੀ ਹੁੰਦੇ ਆ। ਉਹਨਾਂ ਨੂੰ ਆਪਾਂ ਸੁੱਟ ਦਿੰਦੇ ਆ ਤੇ ਆਪਾਂ ਜਿਹੜੇ ਖੀਰੇ ਦੇ ਤੇ ਗਾਜਰਾਂ ਦੇ ਛਿਲਕੇ ਹੁੰਦੇ ਬਹੁਤ ਪਤਲੇ, ਆਪਾਂ ਉਹਨਾਂ ਨੂੰ ਵੈਸੇ ਆਪਣੇ ਚਿਹਰੇ ਤੇ ਵੀ ਘਸ ਨਹੀਂ ਸਕਦੇ, ਕਿਉਂਕਿ ਉਹ ਕਿਸੇ ਵੀ ਤਰੀਕੇ ਤੁਹਾਡੇ ਰੁਕ ਨਹੀਂ ਆਉਂਦੇ ਆ। ਪਰ ਆਪਾਂ ਉਹਨਾਂ ਨੂੰ ਕੀ ਉਹਨਾਂ ਦਾ ਜਿਹੜਾ ਰਸ ਆ, ਉਹ ਕੱਢ ਲਿਆ। ਰਸ ਕੱਢਣ ਤੋਂ ਬਾਅਦ ਜਿਹੜਾ ਵੇਸਟ ਹੁੰਦਾ ਸੀ, ਉਹ ਮੈਂ ਨਹੀਂ ਸੁੱਟਿਆ ਵਾ, ਕਿਉਂਕਿ ਉਹ ਸਕਰਬ ਦੇ ਕੰਮ ਆ ਜਾਂਦਾ ਵਾ। ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਵੇਸਣ ਮਿਲਾਵਾਂਗੇ, ਥੋੜ੍ਹਾ ਜਿਹਾ ਉਹਦੇ ਵਿੱਚ ਆਪਾਂ ਜਿਹੜਾ ਵਾ ਹਨੀ ਮਿਲਾਵਾਂਗੇ ਤੇ ਉਹ ਸਕਰਬ ਬਣ ਜਾਣਾ ਬਹੁਤ ਸੋਹਣਾ। 2 ਤੋਂ 3 ਦਿਨ ਆਰਾਮ ਨਾਲ ਸਕਰਬ ਹੋਣਾ ਵਾ। ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਰਹਿੰਦੀਆਂ, ਉਹਦੇ ਨਾਲ ਆਪਾਂ ਆਪਣੇ ਫੇਸ ਨੂੰ ਹਮੇਸ਼ਾ ਕੁਛ ਨਾ ਕੁਛ ਸਾਫ਼ ਕਰਦੇ ਹਾਂ, ਤਾਂ ਹੀ ਆਪਣਾ ਜਿਹੜਾ ਚਿਹਰਾ ਵਾ, ਜਿਹੜੇ ਚਿਹਰੇ ਦੀ ਬਿਊਟੀ ਆ, ਉਹ ਬਰਕਰਾਰ ਰਹਿੰਦੀ ਆ।
ਬਸ ਹੁੰਦੀ ਇਹ ਵਾ ਕਿ ਚੀਜ਼ ਆਪਾਂ ਇੱਕ ਵਾਰੀ ਕਰਕੇ ਛੱਡ ਨਾ ਦਈਏ, ਫਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨੂੰ ਬੋਲਿਆ, ਜਿਸ ਤਰ੍ਹਾਂ ਸਾਡੇ ਕੋਲ ਟਾਈਮ ਹੁੰਦਾ, ਉਸੇ ਤਰੀਕੇ ਨਾਲ ਸਾਨੂੰ ਉਹ ਕਰਨਾ ਚਾਹੀਦਾ ਵਾ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ, ਇਹਦੇ ਵਿੱਚ ਮੈਂ ਰਸ ਕੱਢ ਲਿਆ ਵਾ। ਉਸ ਤੋਂ ਬਾਅਦ ਆਪਾਂ ਲਿਆ ਵਾ ਚੌਲਾਂ ਦਾ ਆਟਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਆਹ ਜਿਹੜੇ ਆ ਛਿਲਕੇ ਆ ਸੰਤਰੇ ਦੇ, ਸੰਤਰੇ ਦੇ ਛਿਲਕਿਆਂ ਨੂੰ ਆਪਾਂ ਸੁਕਾ ਕੇ ਪੀਸਿਆ ਵਾ। ਇਹਨਾਂ ਨੂੰ ਪੀਲ ਪਾਊਡਰ ਵੀ ਬੋਲ ਦਿੰਦੇ ਆ। ਉਹ ਲਏ ਆ, ਗ੍ਰੇਸਲਿਨ ਲਈ ਆਪਾਂ। ਆਪਾਂ ਹੁਣ ਇਹਨੂੰ ਕਿਸ ਤਰ੍ਹਾਂ ਬਣਾਉਣਾ ਤੇ ਕਿਸ ਤਰ੍ਹਾਂ ਲਗਾਉਣਾ ਵਾ, ਇਹ ਵੀ ਤੁਹਾਨੂੰ ਦੱਸ ਦਈਏ, ਤੇ ਕਦੋਂ ਕਦੋਂ ਲਗਾਉਣਾ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾ ਇੱਕ ਚਮਚ ਇੱਥੇ ਆਪਾਂ ਰਸ ਦਾ ਲੈ ਲੈਣਾ, ਇੱਕ ਚਮਚ ਤੋਂ ਜ਼ਿਆਦਾ ਹੀ ਆ, ਹੈ ਨਾ। ਇੱਕ ਚਮਚ ਜਿਹੜਾ ਵਾ ਵੱਡਾ ਵਾਲਾ, ਉਸ ਤੋਂ ਜ਼ਿਆਦਾ ਵਾ। ਉਸ ਤੋਂ ਬਾਅਦ ਆਪਾਂ ਚੌਲਾਂ ਦਾ ਆਟਾ ਲੈ ਲੈਣਾ। ਚੌਲਾਂ ਦਾ ਜਿਹੜਾ ਆਟਾ, ਉਹ ਵੀ ਆਪਾਂ ਜਿਹੜਾ ਵਾ ਇੱਕ ਚਮਚ ਲਮਸਮ ਲੈ ਲਿਆ ਵਾ, ਠੀਕ ਹੈ। ਪਹਿਲਾਂ ਆਪਾਂ ਇਹਨਾਂ ਨੂੰ ਦੋਵਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਠੀਕ ਹੈ, ਤਾਂ ਕਿ ਜਿਹੜੇ ਚੌਲਾਂ ਦਾ ਆਟਾ ਹੁੰਦਾ ਵਾ, ਜਦੋਂ ਆਪਾਂ ਕਿਸੇ ਵੀ ਇਹੋ ਜਿਹੀ ਚੀਜ਼ 'ਚ ਮਿਕਸ ਕਰਦੇ ਤੇ ਬੜੀ ਛੇਤੀ ਉਹਨਾਂ ਦੀਆਂ ਢੇਲੀਆਂ ਬੱਝਣ ਡਹਿ ਪੈਂਦੀਆਂ ਵਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹੋਰ ਜਿਹੜਾ ਵਾ ਰਸ ਪਾਉਂਦੇ ਆ, ਜਿਹੜਾ ਆਪਾਂ ਰਸ ਕੱਢਿਆ ਵਾ, ਉਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਪਾਉਂਦੇ ਆ ਢਿੱਲਾ ਕਰਨ ਵਾਸਤੇ। ਮੈਂ ਬਹੁਤ ਚੀਜ਼ਾਂ ਜਿਹੜੀਆਂ ਵਾ ਚਮਚ ਦੇ ਨਾਲ ਹੀ ਉਹਨਾਂ ਨੂੰ ਮਿਕਸ ਕਰਦੀ ਹਾਂ, ਬਰੱਸ਼ ਦਾ ਬਹੁਤ ਘੱਟ ਇਸਤੇਮਾਲ ਕਰਦੀ ਹਾਂ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਪੀਲ ਪਾਊਡਰ ਔਰੰਜ, ਜਿਹੜੇ ਆਪਾਂ ਛਿਲਕੇ ਸੁਕਾਏ ਸੀ, ਉਹ ਕੋਈ ਆਪਾਂ ਚਮਚ ਦਾ ਚੌਥਾਈ ਕੁ ਹਿੱਸਾ ਲੈ ਲਿਆ ਵਾ। ਜਿਹੜਾ ਆਪਾਂ ਫੇਸ ਪੈਕ ਬਣਾਉਂਦੇ ਆ, ਇਹ ਇੱਕਦਮ ਜਿਹਨੂੰ ਆਪਾਂ ਬੋਲ ਦਿੰਦੇ ਆ ਵੈਜੀਟੇਬਲ ਫਰੂਟਸ, ਇਹਦੇ ਨਾਲ ਤਿਆਰ ਹੋਊਗਾ। ਉਸ ਤੋਂ ਬਾਅਦ ਆਪਾਂ 5 ਤੋਂ 6 ਬੂੰਦਾਂ ਆਪਾਂ ਗ੍ਰੇਸਲੀਨ ਦੀਆਂ ਵਿੱਚ ਪਾ ਲਈਆਂ, ਠੀਕ ਹੈ। ਸਭ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰੂੰਗੀ। ਚਮਚ ਤੇ ਚੰਗੀ ਤਰ੍ਹਾਂ ਆਪਾਂ ਚੀਜ਼ਾਂ ਨੂੰ ਜਿਹੜਾ ਮਿਕਸ ਕਰ ਲੈਣਾ। ਚਿਹਰਾ ਜਿਹੜਾ ਵਾ ਸਾਡਾ, ਉਹ ਖੁਰਾਕ ਮੰਗਦਾ ਵਾ, ਤੇ ਜਦੋਂ ਆਪਾਂ ਉਹਨੂੰ ਹਰ ਦਿਨ ਇੱਕ ਤੋਂ ਇੱਕ ਖੁਰਾਕ ਦਿੰਨੇ ਆ ਨਾ, ਤੇ ਬਿਊਟੀ ਆਉਣੀ ਤੇ ਸੁਭਾਵਿਕ ਵਾ, ਹੈ ਨਾ? ਕਿਉਂਕਿ ਜਿਸ ਤਰ੍ਹਾਂ ਅਸੀਂ ਆਪਣੇ ਖਾਣ ਪਾਣ ਦੇ ਵਿੱਚ ਵਧੀਆ ਧਿਆਨ ਰੱਖੀਏ, ਇੱਕ ਤੋਂ ਇੱਕ ਚੀਜ਼ਾਂ ਖਾਈਏ, ਤੇ ਅਸੀਂ ਕਿਸ ਤਰ੍ਹਾਂ ਆਪਣੇ ਸਰੀਰ ਦਾ ਜਿਹੜਾ ਵਾ ਮੋਟੇ ਹੋ ਜਾਂਦੇ ਆ, ਹੈਲਦੀ ਜਿਹਨੂੰ ਆਪਾਂ ਬੋਲ ਦਿੰਦੇ ਆ, ਫਿਰ ਆਪਾਂ ਜਿਸ ਤਰ੍ਹਾਂ ਕਿ ਬੜੇ ਸੋਹਣੇ ਚਮਕਦੇ ਆ, ਹੈ ਨਾ?
ਹੋਰ ਇੱਕ ਚੀਜ਼ ਆ ਕਿ ਹਮੇਸ਼ਾ ਨਾ ਚਿਹਰੇ ਤੇ ਲਗਾਉਣ ਦੇ ਨਾਲ ਨਾਲ ਨਾ ਕੋਈ ਇੱਦਾਂ ਨਹੀਂ ਹੁੰਦਾ ਵਾ ਕਿ ਕੋਈ ਜਾਦੂ ਮੰਤਰ ਆ ਬਈ ਛੇਤੀ ਨਾਲ ਇਹ ਠੀਕ ਹੋ ਜਾਣਾ ਵਾ, ਹੈ ਨਾ। ਖਾਣ ਦਾ ਵੀ ਧਿਆਨ ਰੱਖਣਾ ਚਾਹੀਦਾ ਵਾ। ਤੁਸੀਂ ਕਿਸ ਤਰ੍ਹਾਂ ਦਾ ਖਾਣਾ ਖਾਂਦੇ ਆ, ਕੀ ਚੀਜ਼ ਖਾਂਦੇ ਆ, ਇਹ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ ਵਾ। ਸਭ ਤੋਂ ਜ਼ਿਆਦਾ ਤੇ ਜੇ ਤੁਸੀਂ ਆਪਣੇ ਚਿਹਰੇ ਨੂੰ ਨਿਖਾਰਨਾ ਵਾ ਤੇ ਪਾਣੀ ਦਾ ਜ਼ਿਆਦਾ ਇਸਤੇਮਾਲ ਕਰੋ। ਪਾਣੀ ਹਮੇਸ਼ਾ 2 ਲੀਟਰ ਦੇ ਲਾਗੇ ਬੰਨੇ ਪਾਣੀ ਪੀਓ, ਪਹਿਲੀ ਗੱਲ। ਦੂਜੀ ਗੱਲ, ਤੁਸੀਂ ਆਪਣੇ ਜਿਹੜਾ ਰੋਟੀ ਆ ਉਹਦੇ ਤੋਂ ਪਹਿਲਾਂ ਜਿਸ ਤਰ੍ਹਾਂ ਖੀਰੇ ਹੋ ਗਏ, ਗਾਜਰ ਹੋ ਗਈ, ਟਮਾਟਰ ਹੋ ਗਏ, ਫਿਰ ਮੂਲੀ ਹੋ ਗਈ, ਇਹਨੂੰ ਸਲਾਦ ਵਿੱਚ ਜ਼ਰੂਰ ਖਾਇਆ ਕਰੋ। ਉੱਦਾਂ ਵੀ ਤੁਰਦੇ ਫਿਰਦੇ ਖਾ ਲਓ, ਕੋਈ ਜ਼ਰੂਰੀ ਨਹੀਂ ਆ ਕਿ ਉਹਨੂੰ ਗੋਲ ਗੋਲ ਕੱਟਣਾ, ਪਲੇਟ ਸਜਾਉਣੀ, ਫਿਰ ਸਾਰਾ ਟੱਬਰ ਖਾਊਗਾ, ਫਿਰ ਉਸ ਤੋਂ ਬਾਅਦ ਖਾਣੀ। ਕਿਉਂਕਿ ਇੱਕ ਜਿਹੜੀ ਔਰਤ ਹੁੰਦੀ ਨਾ, ਉਹਦੇ ਕੋਲ ਨਾ ਟਾਈਮ ਨਹੀਂ ਹੁੰਦਾ ਵਾ ਇਹ ਸਭ ਕੰਮ ਕਰਨ ਵਾਸਤੇ। ਕਦੀ ਕਦੀ ਤਾਂ ਇੱਦਾਂ ਹੁੰਦਾ ਵਾ ਕਿ ਸਲਾਦ ਜੇ ਉਹਨੇ ਕੱਟ ਵੀ ਲਿਆ ਨਾ, ਤੇ ਕਦੀ ਕਦੀ ਉਹਨੂੰ ਬਚਦਾ ਵੀ ਨਹੀਂ ਆ ਖਾਣ ਵਾਸਤੇ। ਇਸ ਕਰਕੇ ਤੁਰਦੇ ਫਿਰਦੇ ਗਾਜਰ ਗੁਜਰ, ਮੂਲੀ ਮਾਲੀ ਜੋ ਹੈਗੀ ਹੈ, ਛਿੱਲੋ, ਛਿੱਲ ਕੇ ਖਾ ਜਾਓ, ਠੀਕ ਆ। ਤੇ ਉੱਪਰਲੀ ਜਿਹੜੀ ਤੁਸੀਂ ਖੁਰਾਕ ਉਹ ਤੇ ਦੇਣੀ ਦੇਣੀ, ਤਾਂ ਕਿ ਤੁਹਾਨੂੰ ਅੰਦਰੋਂ ਵੀ ਜਿਹੜੀ ਤੁਹਾਡੀ ਬਾਡੀ ਆ, ਉਹਨੂੰ ਵੀ ਉਹਦੀ ਖੁਰਾਕ ਮਿਲੇ ਚਮਕਣ ਵਾਸਤੇ। ਪਤਾ ਨਹੀਂ ਅੱਜ ਮੇਰੀ ਆਵਾਜ਼ ਆਉਂਦੀ ਆ ਕਿ ਨਹੀਂ, ਆਵਾਜ਼ ਮੇਰੀ ਬੜੀ ਸਲੋ ਅੱਜ, ਚਾਹ ਨਹੀਂ ਪੀਤੀ ਇਸ ਲਈ। ਬਹੁਤ ਜਣੇ ਜਿਹੜੇ ਮੈਨੂੰ ਜਾਣਦੇ ਆ, ਪਹਿਚਾਣਦੇ ਆ, ਉਹਨਾਂ ਨੂੰ ਪਤਾ ਵਾ ਕਿ ਚਾਹ ਮੇਰੀ ਪਹਿਲੀ ਖੁਰਾਕ ਆ, ਪਰ ਮੈਂ ਜ਼ਿਆਦਾ ਨਹੀਂ ਪੀਂਦੀ ਆ, ਥੋੜ੍ਹੀ ਜਿਹੀ ਪੀਂਦੀ ਆ। ਪੀਂਦੀ ਪਰ ਹਮੇਸ਼ਾ ਵਾ। ਇਹ ਨਹੀਂ ਕਿ ਵੀ ਕੀ ਕਹਿੰਦੇ, ਬਚਪਨ 'ਚ ਅਸੀਂ ਸੁਣਦੇ ਸੀ ਕਿ ਚਾਹ ਪੀਣ ਨਾਲ ਨਾ ਰੰਗ ਕਾਲਾ ਹੋ ਜਾਂਦਾ, ਪਰ ਮੈਂ ਤਾਂ ਹਜੇ ਤੱਕ ਵੇਖਿਆ ਨਹੀਂ ਕਿ ਰੰਗ ਕਾਲਾ ਹੁੰਦਾ। ਇਹ ਸਭ ਨਾ ਬੱਚਿਆਂ ਨੂੰ ਟਣਕਾਉਣ ਵਾਸਤੇ ਗੱਲਾਂ ਵਾ। ਵੀਡੀਓ ਆਪਣੀ ਬਹੁਤ ਲੰਬੀ ਹੋਣ ਡਈ ਆ, ਤੇ ਉਸ ਤੋਂ ਪਹਿਲਾਂ ਆਪਾਂ ਇਹ ਜਿਹੜਾ ਪੈਕ ਵਾ ਬਣ ਗਿਆ ਵਾ, ਉਹਨੂੰ ਆਪਾਂ ਆਪਣੇ ਫੇਸ ਤੇ ਲਗਾ ਲੈਣਾ ਵਾ, ਠੀਕ ਆ। ਇਹ ਪੈਕ ਨੂੰ ਆਪਾਂ ਜਦੋਂ ਲਗਾਉਣਾ ਵਾ, ਉਦੋਂ ਆਪਾਂ ਇਹਨੂੰ 15 ਤੋਂ 20 ਮਿੰਟ ਆਪਣੇ ਚਿਹਰੇ ਤੇ ਰੱਖਣਾ ਇਸ ਤਰ੍ਹਾਂ ਹੀ, ਤੇ ਹਫ਼ਤੇ ਦੇ ਵਿੱਚ ਦੋ ਵਾਰ ਜ਼ਰੂਰ ਲਗਾਉਣਾ ਵਾ, ਕਿਉਂਕਿ ਇਹਦੇ 'ਚ ਕੋਈ, ਵੇਖ ਲਿਆ ਤੁਸੀਂ, ਕੋਈ ਚੀਜ਼ ਦਾ ਕੋਈ ਖਰਚਾ ਨਹੀਂ ਆਇਆ ਵਾ। ਤੁਸੀਂ ਹਮੇਸ਼ਾ ਛਿਲਕਿਆਂ ਨੂੰ ਵੇਸਟ ਕਰਕੇ ਸੁੱਟ ਦਿੰਦੇ ਆ, ਤੇ ਤੁਸੀਂ ਦੇਖਿਓ ਇਹਦੇ ਨਾਲ ਨਿਖਾਰ ਕਿੱਡਾ ਸੋਹਣਾ ਹੁੰਦਾ ਸਾਡੇ ਚਿਹਰੇ ਤੇ। ਮੈਂ ਜਦੋਂ ਵੀ ਪੈਕ ਲਗਾਉਂਦੀ ਹਾਂ ਕੋਈ ਵੀ, ਤੇ ਮੈਂ ਆਪਣੇ ਪੂਰੇ ਚਿਹਰੇ ਨੂੰ ਕਵਰ ਕਰਦੀ ਹਾਂ। ਇਹ ਨਹੀਂ ਕਿ ਮਤਲਬ ਕਿਤੋਂ ਕਿਤੋਂ ਛੱਡਤਾ, ਕਿਤੇ ਕਿਤੇ ਲਗਾ ਲਿਆ। ਮੈਂ ਪੂਰਾ ਆਪਣਾ ਜਿਹੜਾ ਵੀ ਮੱਥਾ, ਠੋਡੀ ਸਾਰਾ ਕਵਰ ਕਰਦੀ ਹਾਂ। ਤੇ ਜਿੱਥੇ ਥੋੜ੍ਹਾ ਜਿਹਾ ਜ਼ਿਆਦਾ ਡਾਰਕ ਰਹਿੰਦਾ ਵਾ ਕਲਰ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਲਗਾ ਦਈਦਾ ਹੁੰਦਾ ਵਾ। ਲੱਗ ਗਿਆ। ਹੁਣ ਆਪਾਂ ਇਹਨੂੰ 15 ਤੋਂ 20 ਮਿੰਟ ਦਿੰਨੇ ਆ ਰੈਸਟ, ਫਿਰ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਰਿਜ਼ਲਟ ਆ।
ਦੇਖੋ ਭਈ, ਚਿਹਰਾ ਆਪਾਂ ਬਿਲਕੁਲ ਪਾਣੀ ਦੇ ਨਾਲ ਨਾਰਮਲ ਨਾਲ ਕਰ ਲਿਆ ਸਾਫ਼। ਬਿਲਕੁਲ ਚਿਹਰਾ ਇੱਕਦਮ ਬਹੁਤ ਸੋਹਣਾ ਜਿਹੜਾ ਵਾ, ਮੈਨੂੰ ਤੇ ਬਹੁਤ ਚਮਕਣ ਦਿਆ ਲੱਗਣ ਦਿਆ। ਦੇਖ ਸਕਦੇ ਜੇ, ਹਨਾ, ਚਿਹਰਾ ਬਹੁਤ ਸੋਹਣਾ ਸਾਡਾ ਚਮਕ ਗਿਆ। ਇਹ ਵਾਲਾ ਪੈਕ ਆਪਾਂ ਲਗਾਇਆ ਜਿਹੜਾ, ਜਿਹਨੂੰ ਆਪਾਂ ਵੈਜੀਟੇਬਲ ਪੈਕ ਵੀ ਬੋਲ ਸਕਦੇ ਆ, ਹਨਾ। ਤੇ ਤੁਸੀਂ ਚਾਹੋ ਤੇ ਅਗਰ ਤੁਸੀਂ ਉਸ ਤਰ੍ਹਾਂ ਵੀ ਵੈਜੀਟੇਬਲ ਪਾਉਣੇ ਆ, ਕੋਈ ਵੀ ਵੈਜੀਟੇਬਲ ਪਾ ਕੇ ਇਹ ਵਾਲਾ ਪੈਕ ਬਣਾ ਸਕਦੇ ਆ ਤੇ ਆਪਣੇ ਚਿਹਰੇ ਤੇ ਲਗਾ ਸਕਦੇ ਆ। ਦੇਖ ਸਕਦੇ ਆ ਕਿ ਚਮਕ ਬਹੁਤ ਸੋਹਣੀ ਚਿਹਰੇ ਤੇ ਆਈ ਆ। ਮੈਨੂੰ ਲੱਗਦਾ ਵਾ ਕਿ ਫੇਸ਼ੀਅਲ ਇਹਦੇ ਅੱਗੇ ਫੇਲ ਆ, ਹਨਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਹਫਤੇ ਵਿੱਚ ਦੋ ਵਾਰੀ ਜ਼ਰੂਰ ਲਗਾਓ ਇਹ ਵਾਲਾ ਪੈਕ। ਇਹਦੇ ਨਾਲ ਸਕਿਨ ਬਹੁਤ ਸੋਹਣੀ, ਵਧੀਆ ਸਾਫ਼ ਵੀ ਹੁੰਦੀ ਆ ਤੇ ਗਲੋ ਵੀ ਕਰਦੀ ਆ ਔਰ ਸਾਡੀ ਸਕਿਨ ਨੂੰ ਕੋਈ ਵੀ ਤਰ੍ਹਾਂ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਵਾ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।